ਗੁੱਡ ਮਾਰਨਿੰਗ ਸਟੂਡੈਂਟਸ। ਪੰਜਾਬੀ ਪਾਠ ਪੁਸਤਕ ਸਵਰ ਬੋਧ। ਅੱਜ ਅਸੀਂ ਪੇਜ਼ ਨੰਬਰ 7, ਦੋ ਅੱਖਰਾਂ ਵਾਲੇ ਮੁਕਤਾ ਸ਼ਬਦ ਦੀ ਪੜ੍ਹਾਈ ਕਰਾਂਗੇ। Students, repeat after me. ਘੱਗਾ ਰਾਰਾ ਘਰ, ਘੱਗਾ ਰਾਰਾ ਘਰ। ਨੰਨਾ ਲੱਲਾ ਨਲ, ਨੰਨਾ ਲੱਲਾ ਨਲ। ਬੱਬਾ ਸੱਸਾ ਬੱਸ, ਬੱਬਾ ਸੱਸਾ ਬੱਸ। ਜੱਜਾ ਗੱਗਾ ਜੱਗ, ਜੱਜਾ ਗੱਗਾ ਜੱਗ। ਫੱਫਾ ਲੱਲੇ ਪੈਰ ਬਿੰਦੀ ਫਲ, ਫੱਫਾ ਲੱਲੇ ਪੈਰ ਬਿੰਦੀ ਫਲ। ਰਾਰਾ ਥੱਥਾ ਰਥ, ਰਾਰਾ ਥੱਥਾ ਰਥ। ਹਾਹਾ ਲੱਲੇ ਪੈਰ ਬਿੰਦੀ ਹਲ, ਹਾਹਾ ਲੱਲੇ ਪੈਰ ਬਿੰਦੀ ਹਲ। ਧੱਦਾ ਨੰਨਾ ਧੰਨ, ਧੱਦਾ ਨੰਨਾ ਧੰਨ। ਪੜ੍ਹੋ ਅਤੇ ਬੋਲੋ। ਘੱਗਾ ਰਾਰਾ ਘਰ, ਘੱਗਾ ਰਾਰਾ ਘਰ। ਤੱਤਾ ਰਾਰਾ ਤਰ, ਤੱਤਾ ਰਾਰਾ ਤਰ। ਪੱਪਾ ਰਾਰਾ ਪਰ, ਪੱਪਾ ਰਾਰਾ ਪਰ। ਨੰਨਾ ਰਾਰਾ ਨਰ, ਨੰਨਾ ਰਾਰਾ ਨਰ। ਬੱਬਾ ਸੱਸਾ ਬੱਸ, ਬੱਬਾ ਸੱਸਾ ਬੱਸ। ਦੱਦਾ ਸੱਸਾ ਦਸ, ਦੱਦਾ ਸੱਸਾ ਦਸ। ਨੰਨਾ ਸੱਸਾ ਨਸ, ਨੰਨਾ ਸੱਸਾ ਨਸ। ਰਾਰਾ ਸੱਸਾ ਰਸ, ਰਾਰਾ ਸੱਸਾ ਰਸ। ਤੱਤਾ ਨੰਨਾ ਤਨ, ਤੱਤਾ ਨੰਨਾ ਤਨ। ਮੰਮਾ ਨੰਨਾ ਮਨ, ਮੰਮਾ ਨੰਨਾ ਮਨ। ਜੱਜਾ ਨੰਨਾ ਜਨ, ਜੱਜਾ ਨੰਨਾ ਜਨ। ਹਾਹਾ ਨੰਨਾ ਹਨ, ਹਾਹਾ ਨੰਨਾ ਹਨ। ਜੱਜਾ ਪੱਪਾ ਜੱਪ, ਜੱਜਾ ਪੱਪਾ ਜੱਪ। ਤੱਤਾ ਪੱਪਾ ਤਪ, ਤੱਤਾ ਪੱਪਾ ਤਪ। ਕੱਕਾ ਪੱਪਾ ਕੱਪ, ਕੱਕਾ ਪੱਪਾ ਕੱਪ। ਖੱਖਾ ਪੱਪਾ ਖੱਪ, ਖੱਖਾ ਪੱਪਾ ਖੱਪ। ਸੱਸਾ ਡਾੜਾ ਸੜ, ਸੱਸਾ ਡਾੜਾ ਸੜ। ਘੱਗਾ ਡਾੜਾ ਘੜ, ਘੱਗਾ ਡਾੜਾ ਘੜ। ਝੱਜਾ ਡਾੜਾ ਝੜ, ਝੱਜਾ ਡਾੜਾ ਝੜ। ਧੱਦਾ ਡਾੜਾ ਧੜ, ਧੱਦਾ ਡਾੜਾ ਧੜ। ਨੰਨਾ ਲੱਲਾ ਨਲ, ਨੰਨਾ ਲੱਲਾ ਨਲ। ਮੰਮਾ ਲੱਲਾ ਮਲ, ਮੰਮਾ ਲੱਲਾ ਮਲ। ਚੱਚਾ ਲੱਲਾ ਚੱਲ, ਚੱਚਾ ਲੱਲਾ ਚੱਲ। ਕੱਕਾ ਲੱਲਾ ਕੱਲ, ਕੱਕਾ ਲੱਲਾ ਕੱਲ।
ਮੰਮਾ ਗੱਗਾ ਮੱਗ, ਮੰਮਾ ਗੱਗਾ ਮੱਗ, ਠੱਠਾ ਗੱਗਾ ਠੱਗ, ਠੱਠਾ ਗੱਗਾ ਠੱਗ, ਨੰਨਾ ਗੱਗਾ ਨਗ, ਨੰਨਾ ਗੱਗਾ ਨਗ, ਜੱਜਾ ਗੱਗਾ ਜੱਗ, ਜੱਜਾ ਗੱਗਾ ਜੱਗ। ਵਾਕ ਰਚਨਾ। ਲੱਲਾ ਵਾਵਾ ਲਵ, ਘੱਗਾ ਰਾਰਾ ਘਰ, ਚੱਚਾ ਲੱਲਾ ਚੱਲ, ਲਵ ਘਰ ਚੱਲ। ਸੱਸਾ ਭੱਬਾ ਸਭ, ਘੱਗਾ ਰਾਰਾ ਘਰ, ਹਾਹਾ ਨੰਨਾ ਹਨ, ਸਭ ਘਰ ਹਨ। ਡੱਡਾ ਰਾਰਾ ਡਰ, ਮੰਮਾ ਤੱਤਾ ਮਤ, ਡਰ ਮਤ। ਨੰਨਾ ਲੱਲਾ ਨਲ, ਪੱਪਾ ਰਾਰਾ ਪਰ, ਜੱਜਾ ਲੱਲਾ ਜਲ, ਭੱਬਾ ਰਾਰਾ ਭਰ, ਨਲ ਪਰ ਜਲ ਭਰ। ਫੱਫਾ ਲੱਲਾ ਫਲ, ਚੱਚਾ ਖੱਖਾ ਚੱਖ, ਫੱਫਾ ਲੱਲਾ ਫਲ, ਚੱਚਾ ਖੱਖਾ ਚੱਖ, ਫਲ ਚੱਖ। ਲੱਲਾ ੜਾੜਾ ਲੜ, ਮੰਮਾ ਤੱਤਾ ਮਤ, ਲੜ ਮਤ। ਜੱਜਾ ਪੱਪਾ ਜੱਪ, ਤੱਤਾ ਪੱਪਾ ਤਪ, ਕੱਕਾ ਰਾਰਾ ਕਰ, ਜੱਪ ਤਪ ਕਰ। ਜੱਜਾ ਗੱਗਾ ਜੱਗ, ਰਾਰਾ ਖੱਖਾ ਰੱਖ, ਜੱਗ ਰੱਖ। ਬੱਬਾ ਸੱਸਾ ਬਸ, ਫੱਫਾ ੜਾੜਾ ਫੜ, ਬਸ ਫੜ। ਛੱਛਾ ਤੱਤਾ ਛੱਤ, ਪੱਪਾ ਰਾਰਾ ਪਰ, ਮੰਮਾ ਤੱਤਾ ਮਤ, ਚੱਚਾ ੜਾੜਾ ਚੜ, ਛੱਤ ਪਰ ਮਤ ਚੜ। ਸੱਸਾ ਚੱਚਾ ਸੱਚ, ਸੱਸਾ ਚੱਚਾ ਸੱਚ, ਦੱਦਾ ਸੱਸਾ ਦਸ, ਸੱਚ ਸੱਚ ਦਸ। ਝੱਝਾ ਟੈਂਕਾ ਝੱਟ, ਪੱਪਾ ਟੈਂਕਾ ਪੱਟ, ਕੱਕਾ ਰਾਰਾ ਕਰ, ਝੱਟ ਪੱਟ ਕਰ।